ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਦੀ ਵੀਡੀਓ ਆਪਾਂ ਬਣਾਉਣ ਦੇ ਲਈ ਫੇਰ ਪਿੰਡ ਜਿਉਂਦ ਆਏ ਆ ਜੀ, ਤੇ ਦੋ ਨਾਗ ਆਪਾਂ ਲੈ ਕੇ ਆਏ ਆ, ਇੱਕ ਤਾਜੀ ਸੂਈ ਵੀ ਬੈੜ ਆ ਜੀ ਤੇ ਇੱਕ ਤਾਜੀ ਸੂਈ ਵੀ ਝੋਟੀ ਆ। ਕਿਹੜਾ ਸੂਆ, ਕਿੰਨਾ ਦੁੱਧ ਬਾਅਦ ਆ, ਕਦੋਂ ਸੂਈਆਂ, ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ ਠੀਕ ਠਾਕ ਹੋ?
ਵਧੀਆ ਵੀਰੇ। ਹਾਂ ਹਾਂ ਵਧੀਆ।
ਨੰਬਰ ਬੋਲੋ ਪਹਿਲਾਂ ਦਾ ਜੀ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅਠਤਾਲੀ।
ਹੂੰ ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਅੜਤਾਲੀ ਤੇ ਪਿੰਡ ਜਿਉਂਦ ਜੀ।
ਹਾਂਜੀ। ਪਿੰਡ ਜੌਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨਾਮ ਵੀਰੇ ਬੋਲ ਦਿਓ ਆਪਣਾ।
ਜਸਵਿੰਦਰ ਸਿੰਘ ਹੈ ਜੀ ਨਾਮ।
ਨਾਮ ਜਸਵਿੰਦਰ ਸਿੰਘ, ਠੀਕ ਹੈ ਜੀ। ਤੇ ਵੀਰੇ ਅੱਜ ਆਪਾਂ ਕਿੰਨੇ ਨਾਗ ਦਿਖਾਉਣੇ ਆ?
ਅੱਜ ਦੋ ਦਿਖਾਉਣੇ ਵੀਰੇ, ਇੱਕ ਬਹਿੜ ਆ ਗਈ, ਇੱਕ ਝੋਟੀ ਆ।
ਦੋ, ਇੱਕ ਬੈੜ ਇੱਕ ਝੋਟੀ। ਤੇ ਆਪਾਂ ਪਹਿਲੇ ਨੰਬਰ ਦੀ ਝੋਟੀ ਦੀ ਕੋਈ ਗੱਲ ਕਰ ਲਈਏ, ਕੀ ਡਿਟੇਲ ਆ ਬਾਈ ਇਹਦੀ?
ਹਾਂ, ਇਹ ਵੀਰੇ ਪਹਿਲਾ ਸੂਆ ਸੂਈ ਹੈਗੀ, ਮੂੰਹੋਂ ਰਹਿ ਜਾਣਾ ਜਮਾ ਦੋ ਦੰਦ ਹੈਗੀ।
ਓਕੇ, ਦੋ ਦੰਦ ਰਹੀ ਨਾਲ।
ਹਾਂ, ਕੱਲ ਸੂਈ ਆ, ਕੱਲ ਰਾਤ ਸੂਈ ਆ, ਮਗਰ ਕੱਟੀ ਆ।
ਓਕੇ, ਤੇ ਨਾਲ ਨਾੜੂਆ ਦਿਖਾ ਦਈਏ।
ਆਹ ਨਾੜੂਆ ਦਿਖਾ ਦੇ, ਹਰੇ ਪਿਆ ਨਾੜੂਆ।
ਕੱਟੀ ਬਹੁਤ ਵਧੀਆ ਹੈ ਨਾ ਵੀਰੇ, ਕੱਟੀ ਦੇ ਕਿਸੇ ਰਿਕਾਰਡ ਦਾ ਪਤਾ ਹੈਗਾ?
ਹਾਂ ਨਾ ਵੀਰੇ, ਮੈਨੂੰ ਗੱਪ ਮਾਰਨ ਦਾ ਕੋਈ ਫਾਇਦਾ ਨਹੀਂ।
ਠੀਕ ਆ। ਤੇ ਕਿੰਨਾ ਬੋਲਾ ਰੈਡੀ ਆ ਵੀਰੇ ਹੁਣ?
ਹੁਣ ਅੱਠ ਕਿਲੋ ਬੋਲਾ ਤਿਆਰ ਆ ਵੀਰੇ,
ਖੋਲੋ ਇਹਨੂੰ, ਤੋੜ ਕੇ ਦਿਖਾਈਏ। ਆਹ ਦੇਖੋ ਜੀ, ਥਣ ਲੇਵਾ ਬਹੁਤ ਚੰਗਾ ਲੱਗਿਆ ਵਾ ਥੱਲਿਓ।
ਪੂਰੀ ਸਾਫ ਆ ਥਣ ਲੇਵੇ ਦੀ, ਪੂਰੀ ਕੱਦ ਵਾਲੀ ਆ ਵੀਰੇ,
ਓਕੇ ਜੀ। ਤੇ ਬਾਕੀ ਦਾ ਕੁਆਲਿਟੀ ਵਾਲੀ ਕੱਟੀ ਆ, ਸਿੰਗ ਥੱਲੇ ਦੀ ਇੱਕ ਨੰਬਰ। ਤੇ ਬਾਕੀ ਦਾ ਜੇ ਤੁਸੀਂ ਕੋਲੇ ਆਓਗੇ, ਕੱਦ ਕਾਠ ਵਾਲੀ ਕੱਟੀ ਆ ਹਨਾ।
ਕੱਦ ਵਾਲੀ ਪੂਰੀ ਆ। ਹਾਂ ਵੀਰੇ, ਬਾਕੀ ਸਿੰਗ ਸੁੰਗ ਬਹੁਤ ਚੰਗਾ ਵਾ।
ਹੂੰ ਹੂੰ ਤੇ ਬਾਕੀ ਦਾ ਵੀਡੀਓ ਬਣਾਉਣ ਦਾ ਟਾਈਮ ਆਪਣਾ ਸੁਬਾਹ ਦਾ ਹੀ ਆ ਜੀ, ਉਸ ਹਿਸਾਬ ਨਾਲ ਜੱਜ ਕਰ ਲਿਓ। ਆਹ ਦੇਖੋ ਜੀ। ਤੇ ਵੀਰੇ ਕਿੰਨਾ ਦੁੱਧ ਕੱਢ ਦੂਗੀ ਇਹ ਹਾਈਐਸਟ?
ਬਾਕੀ ਵੀਰੇ ਯਾਰ ਤੂੰ ਤਾਂ ਬਾਰਾਂ ਕਰੋ ਤਾਂ ਆਪਾਂ ਗਿਆਰਾਂ ਮੰਨ ਕੇ ਲੈ ਕੇ ਜਾਵੇ ਵੀਰੇ।
ਠੀਕ ਆ, ਗਿਆਰਾਂ ਤੋਂ, ਠੀਕ ਆ, ਗਿਆਰਾਂ ਤੋਂ ਬਾਰਾਂ ਲੀਟਰ ਇਹਨੇ ਕੱਢ।
ਅੱਠ ਕਿਲੋ ਬੋਲੇ ਤੋਂ ਸਟਾਰਟ ਆ। ਪਹਿਲਾਂ ਤੈਨੂੰ ਪਤਾ, ਪਹਿਲਾਂ ਤਾਂ ਬੱਚੇ ਰਜਾਉਂਦੇ ਆ ਵੀਰੇ।
ਠੀਕ ਆ ਜੀ। ਤੇ ਬਾਕੀ ਦਾ ਥਣ ਥੁਣ ਦੂਜੇ ਵਾਲਾ ਲੱਗਿਆ ਵਾ ਹਨਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂ, ਬਾਕੀ ਰਹੀ ਨਾ ਦੋਂਦੀ ਆ, ਕੋਈ ਐ ਨਹੀਂ ਵੀ ਕਹਿਣ ਦੀ ਗੱਲ ਹੈਗੀ, ਪਿਓਰ ਦੋ ਦੰਦ ਆ ਜੀ।
ਹੂੰ ਪਿਓਰ ਦੋ ਦੰਦ ਬਾਈ ਕਹਿੰਦਾ ਪੱਟ ਕੇ ਲੈ ਕੇ ਜਾਇਓ ਜਿਹੜਾ ਵੀ ਉਹ। ਤੇ ਮਗਰ ਪਲੱਸ ਪੁਆਇੰਟ ਕੱਟੀ ਆ। ਤੇ ਬਾਕੀ ਦਾ ਥਣ ਲੇਵੇ ਦੀ ਪੂਰੀ ਸਾਫ਼ ਤੇ ਪਿੱਠ ਪੁੜੇ ਦੀ ਪੂਰੀ ਚੰਗੀ।
ਬਾਕੀ ਆਪਾਂ ਪਸਮਾ ਕੇ ਦਿਖਾ ਦੇ, ਕੋਈ ਦਿੱਕਤ ਨਹੀਂ।
ਠੀਕ ਆ ਜੀ, ਪਸਮਾ ਕੇ ਵੀ ਬਾਈ ਕਹਿੰਦਾ ਦਿਖਾਵਾਂਗੇ। ਤੇ ਆਹ ਦੇਖੋ ਜੀ ਥਣ ਲੇਵਾ ਨੇੜੇ ਤੋਂ, ਮੂਹਰੇ ਵੀ ਚੰਗਾ ਲੇਵਾ ਪਿਆ, ਪਿੱਛੇ ਵੀ ਚੰਗਾ ਹਵਾਨਾ ਪਿਆ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ। ਤੇ ਠੀਕ ਆ ਵੀਰੇ, ਠੀਕ ਆ, ਠੀਕ ਆ।
ਬੂਟੇ ਦਾ ਬੋਲਾ ਹੀ ਵੀ ਤੈਨੂੰ ਪਤਾ, ਦੱਸ ਦੇਣਾ ਦੁੱਧ ਤੇ ਆਉਣਾ ਝੋਟੀ ਨੇ।
ਬਾਕੀ ਆ ਪਹਿਲਣ ਝੋਟੀ ਧਾਰਾਂ ਧੂਰਾਂ ਤੇ ਸਹੀ ਹੋਵੇ, ਮੁੜ ਕੇ ਦੁੱਧ ਤਾਂ ਇਹਨੇ ਵੱਧ ਹੀ ਜਾਣਾ ਹੁੰਦਾ, ਮਹੀਨਾ ਦੁੱਧ ਵੱਧਦੀਆਂ ਜੀ ਇਹ।
ਬਾਕੀ ਕਰਮ ਵਾਲੀ ਕੋਈ ਔਲ ਨਹੀਂ, ਕੋਈ ਹੋਰ ਨਹੀਂ।
ਨਹੀਂ ਜੀ, ਉਹ ਬਹੁਤ ਦੇਖੀ ਜਾਂਦਾ ਆਪਾਂ ਨੂੰ। ਬਾਕੀ ਤਾਂ ਆਪਾਂ ਚੈੱਕ ਕਰਕੇ ਲੈ ਕੇ ਆਉਣੇ ਆ ਹਨਾ।
ਹਾਂ, ਆਪਾਂ ਤੈਨੂੰ ਪਤਾ ਮਾੜਾ ਪਸ਼ੂ ਲੈਂਦੇ ਨੇ ਬੂਟੇ, ਆਪਾਂ ਇੱਕ ਦੋ ਹੀ ਲੈਂਦੇ ਆ ਬਸ, ਚੰਗੀ ਲੈਂਦੇ ਆ।
ਠੀਕ ਆ ਵੀਰੇ, ਨਹੀਂ ਚੰਗਾ ਤੁਹਾਡਾ ਪਸ਼ੂ ਚੰਗਾ ਹੁੰਦਾ, ਕੋਈ ਲਾਂਭਾ ਨਹੀਂ ਆਇਆ ਬਾਈਆਂ ਦਾ ਕਿਤੇ। ਦਸਵੀਂ ਬਾਰ੍ਹਵੀਂ ਵੀਡੀਓ ਆਪਾਂ ਅੱਜ ਕਰ ਰਹੇ ਹਾਂਗੇ।
ਬਾਕੀ ਆਪਣੇ ਮੁੱਲ ਬਾਈ ਜਾਇਜ਼ ਹੁੰਦੇ ਆ।
ਮੁੱਲ ਤੁਹਾਡੇ ਬਹੁਤ ਜਾਇਜ਼ ਹੁੰਦੇ ਆ, ਸਾਰੇ ਬੰਦੇ ਫੋਨ ਕਰਕੇ ਦੱਸਦੇ ਆ ਵੀਰੇ ਵੀ ਬਾਈਆਂ ਦੇ ਮੁੱਲ।
ਹਾਂ
ਤੁਹਾਡਾ ਫਿਰ ਪਸ਼ੂ ਵੀ ਵਿਕ ਜਾਂਦਾ ਜੀ।
ਹਾਂ ਬਈ ਆਪਣੇ,
ਸਾਡਾ ਕੰਮ ਕੀ ਆ? ਸਾਡਾ ਕੰਮ ਆ ਤਾਂ ਸਿਰਫ ਪਸ਼ੂ ਦਿਖਾਉਣਾ ਹਨਾ, ਪਸ਼ੂ ਦਿਖਾ ਦੇਣਾ ਵੀ ਇੱਥੇ ਖੜਾ, ਤੇ ਗਾਂਹ ਵਾਲੀ ਗੱਲ ਤਾਂ ਸਾਰੀ ਤੁਹਾਡੀ ਰਹਿ ਜਾਂਦੀ ਆ।
ਹਾਂ ਵੀਰੇ, ਹਾਂ। ਬਾਕੀ ਵੀਰੇ ਵੀਡੀਓ ਦੇ ਬਹੁਤ ਸਾਰੇ ਹੁੰਦੇ ਆ, ਆਪਾਂ ਨੂੰ ਲੋਕ ਮੰਨਦੇ ਆ ਤੁਹਾਡੀ ਵੀਡੀਓ ਨੂੰ ਵੀ ਹਾਂ ਜਿਹੜੀ ਚੀਜ਼ ਵੀਡੀਓ ਦਿਖਾਤੀ ਉਹੀ ਨਿਕਲਦੀ ਆ।
ਹਾਂਜੀ, ਨਹੀਂ ਇਹ ਤਾਂ ਗੱਲ ਤੁਹਾਡੀ ਸਹੀ ਆ। ਨਹੀਂ ਆਪਾਂ ਗਲਤ ਕੰਮ ਨਹੀਂ ਦਿਖਾਉਂਦੇ ਜਮੇ।
ਹਾਂ
ਠੀਕ ਆ ਜੀ। ਤੇ ਬਾਕੀ ਦਾ ਵੀਰੇ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ, ਬੰਨ ਵੀਰੇ ਬੱਚਾ।
ਤੇ ਥਣ ਥਣ ਝੋਟੀ ਨੇ ਇੱਕ ਨੰਬਰ ਕੱਢਿਆ, ਚਾਰੇ ਥਣ ਪੂਰੀ ਸਪੇਸ ਤੇ ਕੱਢਿਆ ਗਿਆ। ਦੇਖੋ ਜੀ, ਆਪਾਂ ਤੁਹਾਨੂੰ ਕੈਮਰਾ ਲਾ ਕੇ ਦਿਖਾ ਰਹੇ ਹਾਂ।
ਬਾਕੀ ਬੂਟੇ ਥਣ ਦੇਖ ਲੈ ਬਾਈ, ਦੂਜੇ ਨਾਲ ਲੱਗਿਆ ਝੋਟੀ ਨੂੰ।
ਹੂੰ, ਦੂਜੇ ਨਾਲ ਲੱਗਿਆ ਦਿਸੀ ਜਾਂਦਾ ਵੀਰੇ ਥਣ, ਮੈਂ ਦਿਖਾਤਾ ਕੈਮਰਾ ਮਾਰ ਕੇ।
ਐ ਨਹੀਂ ਬਾਈ ਚੁੰਡੀਆਂ ਵਾਲਾ ਥਣ ਹੋਊਗਾ।
ਓਕੇ ਜੀ, ਮਾਰੋ ਧਾਰਾਂ ਫਿਰ, ਧਾਰ ਦੇ ਦਿਓ ਝੋਟੀ ਨੂੰ। ਤੇ ਬਾਕੀ ਤਾਂ ਤੁਹਾਡੀ ਇਹ ਤਸੱਲੀ ਹੈ ਨਾ, ਪਲੂਣ ਝੋਟੀ ਆਪਾਂ ਲਿਆਉਣੇ ਬਹੁਤ ਜ਼ਿਆਦੇ ਆ ਤੇ ਹੁੰਦੀ ਬਹੁਤ ਚੰਗੀ ਆ।
ਲੈ ਬਾਕੀ ਆਪਾਂ ਠੰਡੀ ਲਿਆਉਣੇ ਪੂਰੀ ਬਾਈ, ਮਾੜੀ ਝੋਟੀ ਨਹੀਂ ਆਪਾਂ ਲੈਂਦੇ।
ਠੀਕ ਹੈ ਜੀ, ਆ ਫੜਾਇਓ ਜੀ ਪਾਣੀ। ਤੇ ਬਾਕੀ ਤਾਂ ਕੁਆਲਿਟੀ ਵਾਲੀ ਝੋਟੀ ਆ ਤੇ ਬੋਲਾ ਤੁਹਾਨੂੰ ਜਮਾ ਐਵੇਂ ਬਾਰਾਂ ਨਹੀਂ ਕਿਹਾ, ਤੇਰਾਂ ਨਹੀਂ ਕਿਹਾ, ਬਾਈ ਕਹਿੰਦਾ ਗਿਆਰਾਂ ਕਿਲੋ ਦੁੱਧ ਦੇ ਸਕਦੀ ਆ ਤੇ ਅੱਠ ਲੀਟਰ ਬੋਲਾ, ਚਾਰ ਲੀਟਰ ਪਰ ਟਾਈਮ ਦਾ ਹੁਣ ਭਾਉਂਦੀ ਕੱਢ ਕੇ ਲੈ ਜਾਓ ਬਾਈ ਕਹਿੰਦਾ।
ਅੱਠ ਮਗਰ ਸਟਾਰਟ ਆ ਬਾਈ ਯਾਰ, ਉਹ ਬੂਟੇ ਕਹਿਣ ਦੀ ਗੱਲ ਨਹੀਂ, ਇੱਕ ਤਾਂ ਕਹਿ ਦੀ ਗੱਲ।
ਵੀਰੇ ਝੂਠ ਦਾ ਆਪਾਂ ਮਾਰਨਾ ਨਹੀਂ ਯਾਰ, ਕਿਸੇ ਭੈਣ ਭਰਾ ਦੇ ਐਵੇਂ ਪੇਮੈਂਟ ਖਰਾਬ ਜਾਵੇ ਆਪਦੇ ਚ।
ਆ ਚਵਾਈ ਦਿਖਾ ਦੇ ਝੋਟੀ ਦੀ, ਲੈ ਲੈ ਕੁੱਤੀਆਂ ਪੜਦੀ ਆ ਚਵਾਈ ਤੋਂ।
ਆਹ ਦੇਖੋ, ਠੀਕ ਹੈ ਜੀ, ਚਵਾਈ ਚ ਵੀ ਬਹੁਤ ਇੱਕ ਨੰਬਰ ਆ, ਦੂਜੀਆਂ ਚ ਵੀ ਮਾਰੋ ਜੀ।
ਲੈ ਚਵਾਈ ਦਾ ਤੈਨੂੰ ਪਤਾ ਬੂਟੇ ਆਪਾਂ ਮਾੜਾ ਪਸ਼ੂ ਲੈਂਦੇ ਨਹੀਂ ਬਾਈ।
ਠੀਕ ਹੈ, ਆਹ ਦੇਖੋ ਜੀ, ਚਵਾਈ ਚ ਵੀ ਇੱਕ ਨੰਬਰ।
ਲੈ
ਓਕੇ ਵੀਰੇ, ਓਕੇ। ਤੇ ਬਹੁਤ ਸੀਲ ਠੰਡੀ।
ਹੁਣ ਦਿਖਾ ਦੇ ਬੂਟੇ, ਤੋਰ ਕਰਕੇ ਹੋਰ ਹੀ ਬਣ ਗਈ।
ਹੂੰ, ਓਕੇ, ਆਹ ਦੇਖੋ ਜੀ।
ਲੈ ਬਾਕੀ ਇਹਦਾ ਟਾਈਮ ਹੀ ਕੁਛ ਨਹੀਂ ਹੋਇਆ। ਲੈ
ਤੇ ਬਾਕੀ ਦਾ ਦੇਖੋ ਥਣ ਬਹੁਤ ਚੰਗਾ ਕੱਢਿਆ ਤੇ ਕੱਟੀ ਨਾ
ਬਾਕੀ ਬੋਲੇ ਜੋ ਸਾਫ਼ ਕਰੀ ਵੀ ਆ ਬੂਟੇ ਬਾਈ, ਆਪਣਾ ਉਹ ਕੰਮ ਛੱਡਣ ਵਾਲਾ ਕੰਮ ਨਹੀਂ ਵੀ ਛੱਡ ਕੇ ਉਹ ਕਰਤਾ।
ਨਹੀਂ ਠੀਕ ਆ, ਉਹਨੇ ਉਹਨੇ ਹੀ ਦੁੱਧ ਵਧੂਗੀ ਜਿੰਨਾ ਆਪਾਂ ਨਾ ਸਹੀ।
ਹਾਂ, ਜਿੰਨੀ ਸਾਫ਼ ਕਰਾਂਗੇ ਉਨਾ ਉਹ ਹੋਊਗਾ।
ਤੇ ਡਿਮਾਂਡ ਦੱਸੋ ਜੀ ਇਹਦੀ ਹੁਣ ਜਮਾਂ ਜਾਇਜ਼।
ਬੂਟੇ ਇਹੀ ਝੋਟੀ ਦਾ ਸਵਾ ਲੱਖ ਮੰਗੀ ਜਾਂਦੇ ਲੋਕ, ਲੱਖ ਮੰਗੀ ਜਾਂਦੇ ਆ, ਉਹ ਕੰਮ ਨਹੀਂ, ਕੋਈ ਲੱਖ ਨਹੀਂ, ਕੋਈ ਨੱਬੇ ਨਹੀਂ, ਛਿਆਸੀ ਹਜ਼ਾਰ ਚ ਮਾਨਦਾਨ ਕਰਦੇ ਹਾਂ।
ਹੂੰ, ਆਪਾਂ ਜਮਾਂ ਜਾਇਜ਼ ਰੇਟ ਆ ਹਨਾ, ਤੇ ਮਾਨਤਾਨ ਆਏ ਗਏ ਬੰਦੇ ਦਾ ਹੋ ਜਾਣਾ।
ਬਾਕੀ ਦੁਬਾਰੇ ਹੁਣ ਦਿਖਾ ਦੇ ਝੋਟੀ ਗੋਲ ਸਾਈ ਦੀ ਝੋਟੀ ਦਾ।
ਗੇੜਾ ਦਵਾ, ਹਾਂ ਗੇੜਾ ਦਵਾ ਦਿਓ ਇਹਦਾ ਇੱਕ ਵਾਰੀ, ਕਿਉਂਕਿ ਅਗਲਾ ਕਹਿੰਦਾ ਖਾਣੀ ਛੱਡੀ ਵੀ ਹੁਣ ਆਈ ਆ ਪਸਮਾਈ ਝੋਟੀ।
ਹੁਣ ਦੇਖ ਬੂਟੇ, ਹੁਣ ਨਿਕਲੀ ਆ
ਠੀਕ ਆ ਜੀ, ਆਹ ਦੇਖੋ ਜੀ, ਕੁਆਲਿਟੀ ਪੂਰੀ ਚੰਗੀ ਤੇ ਬਾਕੀ ਦਾ ਤੋਹਫਾ ਹੀ ਆ ਝੋਟੀ। ਆਹ ਦੇਖੋ ਜੀ, ਆਹ ਵੇਖੋ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਜਿਹਨੇ ਲੈਣੀ ਆ ਬੂਟੇ ਬਾਈ, ਭਲਾ ਦੋ ਦਿਨਾਂ ਵਾਲਾ ਤੋਰ ਫਿਰ ਕੇ ਆਸੇ ਪਾਸੇ ਤੋਰ ਫਿਰ ਕੇ ਦੇਖ ਲੈ, ਜੇ ਆਪਣੇ ਤੋਂ ਮੁੱਲ ਕਿਹਦਾ ਉਹ ਜਾਇਜ਼ ਹੋਵੇ, ਤੈਨੂੰ ਪਤਾ ਹੀ ਆ ਆਪਣਾ।
ਹੂੰ ਹੂੰ ਓਕੇ ਓਕੇ ਓਕੇ। ਨਹੀਂ ਇਦੂ ਜਾਇਜ਼ ਤਾਂ ਕੀ ਹੋਣਿਆ।
ਹਾਂ
ਤੇ ਬਾਕੀ ਦਾ ਆਹੀ ਵੀਹ ਦਿਨ ਆ, ਜਿਹਨੇ ਲੈਣੀਆਂ ਵੀਰੇ ਲੈ ਲਓ ਤੇ ਫਿਰ ਦੇਖਿਓ ਪਸ਼ੂ ਕਿੱਥੇ ਜਾਂਦੇ ਆ ਹਨਾ ਮੰਝਾਂ।
ਬਾਕੀ ਬਾਈ ਤੈਨੂੰ ਪਤਾ ਸੱਤਰ ਪਝੱਤਰ ਨੂੰ ਇਹ ਝੋਟੀ ਤੋਕੜ ਪੈ ਗਈ ਜਾਂਦੀ ਆ ਬੂਟੇ, ਤੋਕੜਾਂ ਦਾ।
ਠੀਕ ਆ ਵੀਰੇ, ਠੀਕ ਆ। ਤੇ ਆਪਾਂ ਛਿਆਸੀ ਚੋਂ ਮਾਨਤਾਨ ਕਰਾਂਗੇ ਹਨਾ।
ਹਾਂ ਮਾਨ ਤਾਨ ਕਰਦੇ ਆ।
ਤੇ ਹੁਣ ਵੀਰੇ ਦੋ ਨੰਬਰ ਵਾਲੀ ਬੈੜ ਆ ਜਿਹੜੀ।
ਇਹ ਦੂਜਾ ਸੂਆ ਸੂਈ ਹੈ ਬਈ, ਮਗਰ ਬੱਚਾ, ਇਹਨੂੰ ਸੂਈ ਨੂੰ ਇੱਕ ਹਫ਼ਤਾ ਹੋ ਗਿਆ ਅੱਜ।
ਓਕੇ ਜੀ, ਮਗਰ ਕੀ ਆ ਗਿਆ? ਨਾੜੂ ਆਏ ਨਾਲ ਹੀ ਆ ਹਨਾ।
ਹਾਂ ਮੰਨ ਲਾ ਵੀ ਛੇਵਾਂ ਸੱਤਵਾਂ ਦਿਨ ਅੱਜ ਇਹਨੂੰ ਸੂਈ ਨੂੰ, ਸੂਆ ਦਾ ਦੂਜਾ ਬਈ।
ਠੀਕ ਆ। ਤੇ ਵੀਰੇ ਸੂਆ ਕਿਹੜਾ ਆ? ਖੋਲੋ ਇਹਨੂੰ ਤੋਰ ਕੇ ਦੇਖ, ਕਿੰਨਾ ਬੋਲਾ ਰੈਡੀ ਆ ਇਹ ਥੱਲੇ,
ਬੋਲਾ ਹੁਣ ਹੋਊ ਤਾਂ ਇਸ ਲਈ ਤੇਰਾਂ ਕਿਲੋ ਬੂਟੇ, ਪਰ ਆਪਾਂ ਬਾਰਾਂ ਕਿਲੋ ਕਹਿ ਕੇ ਦੇਣੀ ਆ ਆਰਾਮ ਨਾਲ ਖੁੱਲਾ ਬਾਈ।
ਕਿੰਨਾ ਦੇ ਦੇ ਦੂ ਪੰਦਰਾਂ ਕਿਲੋ ਦੁੱਧ ਇਹ? ਠੀਕ ਆ ਜੀ, ਪੰਦਰਾਂ ਕਿਲੋ ਦੀ ਕੰਪੈਸਿਟੀ ਆ ਬਾਈ ਕਹਿੰਦਾ। ਤੇ ਬਾਕੀ ਦਾ ਮਗਰ ਆ ਗਿਆ ਬੱਛਾ ਤੇ ਕੁਆਲਿਟੀ ਪੂਰੀ ਚੰਗੀ ਆ।
ਬਾਈ ਯਾਰ ਐਵੇਂ ਕੀ ਫਾਇਦਾ ਸੋਲਾਂ ਸਤਾਰਾਂ ਕਹਿ ਦੀ, ਉਹ ਗੱਲ ਦਾ ਕੋਈ ਫਾਇਦਾ ਨਹੀਂ ਹੁੰਦਾ ਗੱਪ ਮਾਰਨ।
ਓਕੇ ਜੀ, ਓਕੇ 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 ਓਕੇ। ਤੇ ਬਾਕੀ ਦਾ ਥੱਲੇ ਨਾ ਥਣ ਗਧਾਲਿਆਂ ਵਰਗੇ ਲੱਗੇ ਇਹਦੇ ਵੀ। ਤੇ ਬਾਰਾਂ ਲੀਟਰ ਦੁੱਧ ਦਾ ਮਾਜਨਾ ਕੁਛ ਵੀ ਨਹੀਂ ਹੁੰਦਾ, ਸਹੀ ਗੱਲ ਕਰੀ ਆ ਬਾਈ ਨੇ ਜਮਾ ਵੀ ਬਾਰਾਂ ਲੀਟਰ ਦੁੱਧ ਛੇ ਲੀਟਰ ਪਰ ਟਾਈਮ ਦਾ ਰੈਡੀ ਆ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਥਣ ਦੇਖੋ ਦੂਰਾ ਕਿਹੋ ਜਿਹਾ ਲੱਗਿਆ ਵਾ ਵੱਛੀ ਦੇ।
ਖਾਣ ਤਾਂ ਬੜਾ ਚੰਗਾ, ਗੁੱਲੇ ਵਾਲਾ ਖਾਣਾ ਬੂਟੇ ਪੂਰਾ।
ਠੀਕ ਆ ਜੀ, ਤੇ ਪੰਦਰਾਂ ਕਿਲੋ ਦੁੱਧ ਤਾਂ ਦੇ ਦੂ ਵੀਰੇ।
ਦੇ ਦੂ ਬਾਈ ਆਰਾਮ ਨਾਲ ਹੱਥ ਤੇ ਪੰਦਰਾਂ ਕਿਲੋ ਖੁੱਲਾ।
ਠੀਕ ਆ ਜੀ।
ਓਕੇ ਜੀ, ਆਹ ਦੇਖੋ ਕੁਆਲਿਟੀ ਕਰੋ ਚੈੱਕ। ਤੇ ਆ ਸੈਮ ਜੇ ਪਿਛਲੀ ਪਹਿਲਾਂ ਦੀ ਆਈ ਵੀ ਆ ਹਨਾ, ਦੋ ਸਾਲ ਦੀ।
ਇਹਦਾ ਉਦੋਂ ਦੀ ਬਿਮਾਰੀ ਆ ਬਾਈ ਪਹਿਲਾਂ ਦੀ। ਹਾਂ, ਹੁਣ ਤਾਂ ਇਹਦਾ ਕੋਈ ਚੱਕਰ ਨਹੀਂ।
ਉਹ ਫਿਰ ਦਾਗ ਨਾ ਹੁਣ ਤਾਂ ਜੀ ਕੀ ਹੋਣਾ ਇਹਨੇ, ਹੁਣ ਤਾਂ ਉਹ ਨੇੜੇ ਤੇੜੇ ਵੀ ਨਹੀਂ ਸਾਲ ਦੀ ਆਈ, ਪਹਿਲਾਂ ਦੀ ਆ।
ਹਾਂ ਹਾਂ, ਮਾਰ ਦਿੰਦੇ ਬਾਈ ਧਾਰਾ ਕੋਈ।
ਤੇ ਮਾਰਨੀਆਂ ਧਾਰਾਂ ਇਹਦੀਆਂ ਵੀ। ਤੇ ਬਾਕੀ ਦਾ ਸੂਆ ਰਹੀ ਨਾਲ ਦੂਜਾ ਹਨਾ, ਕੋਈ ਤੀਜਾ ਨਹੀਂ ਗੱਲ ਹੈਗੀ ਵੀ ਐਵੇਂ ਹੀ ਕਹਿਤਾ ਤੀਜੇ ਨੂੰ ਦੂਜਾ।
ਦੂਜਾ ਹੋਇਆ ਪਿਓਰ ਵੀ।
ਤੇ ਆਹ ਦੇਖੋ ਜੀ, ਬੱਚਾ ਆਪਾਂ ਜਗਾ ਲਿਆ ਹੈਗਾ ਬੰਨ ਵੀਰੇ। ਤੇ ਬਾਕੀ ਦਾ ਥਣ ਬੈੜ ਨੇ ਬਹੁਤ ਚੰਗਾ ਸਿੱਟਿਆ, ਗਧਾਲਿਆਂ ਵਰਗੇ ਥਣ ਆ, ਥਣ ਤਾਂ ਡਾਂਗਾਂ ਨੂੰ ਕਰੀ ਫਿਰਦੀ ਆ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਤੇ ਬਾਕੀ ਦਾ ਜਾਤ ਵਾਲਾ ਥਣ ਲੱਗਿਆ। ਤੇ ਬੱਚੀ ਦਾ ਫੇਸ ਕਰੋ ਚੈੱਕ, ਰਹੀ ਨਾਲ ਦੂਜਾ ਸੂਆ, ਕੋਈ ਐ ਨਹੀਂ ਹੈਗਾ ਤੀਜੇ ਨੂੰ ਦੂਜਾ ਕਹੀ ਚੱਲ ਗਏ।
ਲੈ ਬੂਟੇ ਧਾਰਾਂ ਦਿਖਾ ਦੇ ਬਈ, ਲੈ ਚਵਾਈ ਦੇ ਲੈ ਦੇ
ਮੇਰੀ ਤਾਂ ਇੱਕ ਜ਼ਬਾਨ ਹੀ ਹੈ, ਮੈਂ ਤਾਂ ਬੋਲ ਹੀ ਦੇਣਾ ਜੀ, ਜੇ ਤੀਜਾ ਦਾ ਤੀਜਾ, ਦੂਜਾ ਦਾ ਦੂਜਾ। ਬੱਚੇ ਤੇ ਕਰ ਲਓ ਮਾੜਾ ਨੇੜੇ, ਠੀਕ ਆ, ਬੱਚੇ ਦੇ ਨੇੜੇ ਜਾਂਦੀ ਆ।
ਆ ਕੈਮਰੇ ਤੋਂ ਕਰਦੀ ਆ ਬਈ, ਕੈਮਰੇ ਤੋਂ ਕੁਝ ਨਹੀਂ ਕਹਿੰਦਾ। ਇਹਨੂੰ ਆਇਆ ਕਰੇ ਕੀ ਕਰੀ ਜਾਂਦਾ। ਲੈ ਦੇਖ
ਆਹ ਦੇਖੋ ਜੀ, ਦੂਜਾ ਜੋ ਵੀ ਮਾਰ ਦਿਓ ਜੀ,
ਲੈ, ਮਾਂ ਬਾਲੀ ਚਵਾਈ ਮੋਟੀ ਮੋਟੀ ਆ ਬੂਟੇ।
ਧਾਰ ਬਹੁਤ ਚੰਗੀ ਆ ਹਨਾ ਵੀਰੇ।
ਲੈ ਥੱਲੇ ਦਾ ਬੜਾ ਹੱਥ ਨਾਲ ਲਾਵੇ ਬੰਦਾ ਯਾਰ।
ਓਕੇ ਵੀਰੇ, ਬਸ ਮੇਰੇ ਵੀ ਇੱਧਰ ਪਈ ਜਾਂਦੇ ਛਿੱਟੇ ਆ ਕੇ, ਇੰਨੀ ਜ਼ਬਰਦਸਤ ਆ ਹਨਾ।
ਬਾਕੀ ਹੁਣ ਜੋਸ ਕਰਦੀ ਆ, ਹੁਣ ਦਿਖਾ ਦੇ। ਬਾਕੀ ਇਹ ਟਾਈਮ ਬੂਟੇ ਕੁਝ ਨਹੀਂ ਹੋਇਆ ਬਾਈ।
ਓਕੇ ਜੀ, ਹਜੇ ਤਾਂ ਵੀਰੇ ਮੈਂ ਕਹਿੰਦਾ ਇੰਨਾ ਚੰਗਾ ਵੀ ਜਿਹੜੇ ਤੇਰੇ ਪਸ਼ੂ ਖੜ ਗਏ, ਦਸ ਵਜੇ ਦਾ ਤਾਂ ਟਾਈਮ ਆ, ਠੀਕ ਆ ਜੀ, ਗਿਆਰਾਂ ਦਾ ਹੋਊ ਵੱਧ ਤੋਂ ਵੱਧ ਗਿਆਰਾਂ, ਠੀਕ ਆ ਜੀ।
ਹਾਂ, ਗਿਆਰਾਂ ਵਜੇ ਆਏ ਬੂਟੇ।
ਤੇ ਬਾਕੀ ਤਾਂ ਗਧਾਲਿਆਂ ਵਰਗੇ ਥਣ ਕੱਢੀ ਫਿਰਦੀ ਆ ਥੱਲਿਓਂ, ਠੀਕ ਹੈ ਜੀ, ਠੀਕ ਹੈ।
ਬਾਕੀ ਮਾੜਾ ਪਸ਼ੂ ਆਪਾਂ ਤੈਨੂੰ ਪਤਾ ਲੈਂਦੇ ਹੀ ਨਹੀਂ ਬੂਟੇ, ਆਪਣਾ ਰਿਕਾਰਡ ਆ।
ਨਹੀਂ ਵੀਰੇ, ਲੰਮਾ ਸਮਾਂ ਕੰਮ ਕਰਨਾ ਤਾਂ ਚੰਗਾ ਹੀ ਲਿਆਉਣਾ ਪਊਗਾ।
ਹਾਂ, ਮਾੜਾ ਇੱਕ ਦੇ ਦਾਂਗੇ, ਦੋ ਦੇ ਦਾਂਗੇ, ਉਹਦਾ ਕੋਈ ਫਾਇਦਾ ਨਹੀਂ ਹੁੰਦਾ ਗੱਲ ਦਾ।
ਓਕੇ ਜੀ। ਤੇ ਵੀਰੇ ਹੁਣ ਇਹਦਾ ਡਿਮਾਂਡ ਦੱਸ ਕਰਾਂ ਜਮੀ ਜਾਇਜ਼।
ਇਹਦਾ ਕੋਈ ਪਚਵੰਜਾ ਨਹੀਂ, ਕੋਈ ਸੱਠ ਨਹੀਂ ਬੂਟੇ ਆਏ ਜਾਂ ਸੱਠ ਸੱਠ ਮੰਗੀ ਜਾਂਦੇ ਲੋਕ।
ਹੂੰ ਹੂੰ
ਚਾਲੀ ਹਜ਼ਾਰ ਚ ਮਾਨਦਾਨ ਕਰ ਦਿਆਂਗੇ।
ਜਮੀ ਜਾਇਜ਼ ਰੇਟ ਰੱਖਦਾ ਹਨਾ, ਇਹ ਤਾਂ ਆਫਰ ਹੀ ਹੈਗੀ।
ਹਾਂ, ਜਮਾ ਤੋਕੜਾ ਦਾ ਭਾਈ ਹੈ ਜਮਾ ਅੱਜ।
ਤੇ ਬਾਕੀ ਥਣ ਦੇਖੋ ਫੇਰ ਗੱਡੇ ਨੇ, ਥਣਾ ਥਣਾ ਦੀ ਕੋਈ ਵੀ ਕਮੀ ਨਹੀਂ। ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਤੇ ਬਾਕੀ ਦਾ ਰੰਗ ਚੰਗਾ ਹੈਗਾ, ਕਾਲਾ ਪੱਕਾ। ਤੇ ਬਾਕੀ ਦੀ ਗੱਲ, ਜਿੰਨਾ ਬਾਈ ਨੇ ਦੁੱਧ ਕਿਹਾ ਨਾ ਇੰਨਾ ਹੋਊਗਾ, ਇਹੋ ਜੀ ਗੱਲ ਨਹੀਂ ਹੈਗੀ ਵੀ ਨਾ ਹੋਵੇ।
ਮੈਂ ਕਿਹਾ ਬਾਈ ਯਾਰ ਬਾਰਾਂ ਕਿਲੋ ਤਾਂ ਇਹ ਹੁਣ ਕੰਡੇ ਵਾਲਾ, ਅੱਜ ਛੇਵਾਂ ਸੱਤਵਾਂ ਸੂਈ ਨੂੰ ਆ, ਪੰਦਰਾਂ ਕਿਲੋ ਦੁੱਧ ਇਹਨੇ ਆਰਾਮ ਨਾਲ ਖੁੱਲਾ ਦੇਣਾ ਬੂਟੇ।
ਹਾਂ ਵੀ ਭਾਂ ਦੀ ਬਾਲਟੀ ਰੱਖ ਕੇ, ਠੀਕ ਹੈ। ਬੱਚਾ ਹੀ ਦੱਸਦਾ ਜੀ, ਬੱਚਾ ਹੀ ਇਹਦਾ ਪਿਆ ਗਿਆ ਗਧੇ ਵਰਗਾ, ਦੇਖੋ ਜੀ।
ਹਾਂ, ਆ ਨਾੜੂਆ ਦੇਖ ਲੈ ਬੱਚੇ ਦਾ, ਤੈਨੂੰ ਪਤਾ ਹੀ ਆ, ਹਜੇ ਨਾਲ ਹੀ ਆ ਨਾੜੂਆ।
ਹਾਂਜੀ ਓਕੇ। ਤੇ ਇਹਦਾ ਚਾਲੀ ਹਜ਼ਾਰ ਚ ਮਾਨਤਾਨ, ਇਹਦਾ ਛਿਆਸੀ ਹਜ਼ਾਰ ਚ ਮਾਨਤਾਨ।
ਇਹਦਾ ਛਿਆਸੀ ਹਜ਼ਾਰ ਚੋਂ
ਇਹ ਥੱਲੇ ਬਾਰਾਂ ਲੀਟਰ ਬੋਲਾ ਤੇ ਇਹਦੇ ਥੱਲੇ ਅੱਠ ਲੀਟਰ ਬੋਲਾ, ਤੇ ਮਗਰ ਵੀ ਪਲੱਸ ਪੁਆਇੰਟ ਕੱਟੀ ਆ।
ਬੂਟੇ। ਤੂੰ ਐ ਸੋਚ ਬਾਈ ਯਾਰ, ਬੰਦਾ ਐ ਸੋਚ ਲੇ ਬਈ ਕੱਲ ਦੀ ਸੂਈ ਝੋਟੀ ਅੱਠ ਕਿਲੋ ਬੋਲਾ ਹੁਣ ਤਿਆਰ ਆ, ਨਹੀਂ ਬੱਚੀ ਰਜਾਉਂਦੀਆਂ ਇਹ, ਤੈਨੂੰ ਪਤਾ ਪਹਿਲਾਂ ਦਾ।
ਹੂੰ ਹੂੰ ਨਹੀਂ ਵੀਰੇ, ਜਿਵੇਂ ਆਪਾਂ ਕਿਹਾ ਨਾ ਹੁਣ ਵੀ ਆਪਾਂ ਗਿਆਰਾਂ ਕਿਲੋ ਦੇ ਦੂਗੀ, ਇਹ ਵਧੀਆ ਗੱਲ ਹੈ। ਜੇ ਮੈਂ ਪੰਦਰਾਂ ਪੰਦਰਾਂ ਕਹੀ ਚੱਲ ਗਏ, ਕੋਈ ਫਾਇਦਾ ਨਹੀਂ ਵੀਰੇ ਉਹਨਾਂ ਗੱਲਾਂ ਦਾ, ਠੀਕ ਆ ਜੀ।
ਹਾਂ, ਉਹਦਾ ਕੋਈ ਫਾਇਦਾ ਨਹੀਂ ਵੀ ਆਪਾਂ ਨੂੰ ਤੈਨੂੰ ਪਤਾ ਫੋਨ ਬਹੁਤ ਆਉਂਦੇ ਬੂਟੇ, ਹਰੇਕ ਬੰਦਾ ਇਹੀ ਗੱਲ ਕਹਿੰਦਾ ਬਾਈ ਤੁਹਾਡੇ ਮੁੱਲ ਜਮਾ ਜਾਇਜ਼ ਹੁੰਦੇ ਆ।
ਤੇ ਹੂੰ ਹੂੰ ਮੁੱਲ ਜਾ ਵੇਖ ਵੀਰੇ, ਤੁਹਾਡਾ ਮਾਲ ਹੁਣ ਵਧੀਆ ਵਿਕਦਾ, ਤੇ ਮੁੜ ਕੇ ਇਹ ਗੱਲ ਪੈਟ ਜਾਂਦੀ ਹੈ ਜਦੋਂ ਆਪਾਂ ਮੁੱਲ ਵਧਾਈ ਗਏ, ਐਤਕੀ ਵਧੀਆ ਵਿਕ ਗਿਆ, ਹੋਰ ਵਧਾਤਾ, ਹੋਰ ਵਧਾਤਾ।
ਹਾਂ ਹਾਂ, ਤੈਨੂੰ ਪਤਾ ਫੋਨ ਦਾ ਬਾਹਲੇ ਆਉਂਦੇ ਆ, ਪਤਾ ਕੀ ਗੱਲ ਆ, ਫਿਰ ਉਹੀ ਗੱਲ ਐ, ਇਹਨੇ ਨੰਬਰ ਆਪਾਂ ਤੋਂ ਰੱਖਿਆ ਨਹੀਂ ਜਾਂਦਾ, ਅਗਲੇ ਦਾ ਫੋਨ ਕਰਿਆ ਨਹੀਂ ਜਾਂਦਾ, ਤਾਂ ਕਰਕੇ ਆਪਾਂ ਵੀਡੀਓ ਪਵਾਉਣਾ ਵੀ ਚੱਲ ਇੱਕ ਪਤਾ ਲੱਗ ਜਾਂਦਾ ਹਰੇਕ ਬੰਦੇ ਨੂੰ।
ਹੂੰ ਤੇ ਅੱਛਾ ਵੀਰੇ ਇੱਕ ਹੂੰ ਤੇ ਤਿੰਨ ਕੁ ਆਪਾਂ ਜਾਨਵਰਾਂ ਦੀ ਪਰਸੋਂ ਜਿਹੜੀ ਵੀਡੀਓ ਕਰੀ ਸੀ, ਹੋ ਗਏ?
ਉਹ ਤਾਂ ਅੱਧੇ ਘੰਟੇ ਚ ਵਿਕ ਗਈਆਂ ਬਈ।
ਠੀਕ ਹੈ ਜੀ, ਸਾਰੇ ਵਿਕ ਗਏ।
ਹਾਂ, ਆਨਲਾਈਨ ਹੀ ਗਈਆਂ ਦੋ ਤਾਂ।
ਵਧੀਆ ਫੋਨ ਆਉਂਦੇ ਆ ਵੀਰੇ, ਚੰਗਾ ਰਿਸਪੌਂਸ ਆ ਚੈਨਲ ਦਾ।
ਹਾਂ ਹਾਂ, ਪੂਰੇ ਫੁੱਲ ਬਾਈ, ਜਮਾਂ ਫੁੱਲ ਬਾਈ। ਜਿਹੜਾ ਬੰਦਾ ਕਿਰਾ ਆਪਾਂ ਤੋਂ ਲੈ ਗਿਆ ਵੀਰੇ, ਉਹ ਉਹਦੇ ਰਿਸ਼ਤੇਦਾਰਾਂ ਨੂੰ ਵੀ ਦਵਾ ਕੇ ਲੈ ਕੇ ਆਉਂਦਾ ਆਪਾਂ।
ਓਕੇ ਜੀ ਵੀਰੇ, ਦੋ ਨਗ ਸੀ ਦੋਨੇ ਤੁਹਾਨੂੰ ਦਿਖਾ ਤੇ, ਪਿੰਡ ਜਾਉਣ ਤੇ ਨੰਬਰ ਫੇਰ ਬੋਲ ਦਿਓ ਜੀ।
ਹਾਂ, ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ।